ਨਵੀਂ ਬਿਲਡਿੰਗ ਦੀਆਂ ਜਿਹੜੀਆਂ ਪਰਮਿਸ਼ਨਾਂ ਆ, ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਸੀ ਸੰਗਤ ਨੂੰ ਕਿ ਆਲਮੋਸਟ ਜਿਹੜਾ ਫਾਈਨਲ ਫੇਜ਼ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ। ਮੈਨੂੰ ਲੱਗਦਾ ਕਿ ਆਖਰੀ ਜਿਹੜੀਆਂ ਕਰੈਕਸ਼ਨਸ ਆ, ਉਹਦੇ ਲਈ ਜਿਹੜਾ ਸਾਡੇ ਆਰਕੀਟੈਕਟ ਨੇ ਗੁਰੂ ਘਰ ਦੀ ਨਵੀਂ ਬਿਲਡਿੰਗ ਦੇ ਸਾਰੇ ਪਲਾਨ ਜਿਹੜੇ ਆ ਫਰੈਜ਼ਨੋ ਕਾਉਂਟੀ ਦੇ ਵਿੱਚ ਸਬਮਿਟ ਕਰਵਾ ਦਿੱਤੇ ਆ। ਇੱਕ ਵਾਰੀ ਕਰੈਕਸ਼ਨ ਆਲਰੇਡੀ ਆ ਚੁੱਕੀ ਆ, ਜਿਹੜੀ ਸੰਗਤ ਦੇ ਨਾਲ ਸਾਂਝੀ ਵੀ ਕੀਤੀ ਸੀ, ਤੇ ਆਰਕੀਟੈਕਟ ਦੇ ਕਹਿਣ ਦੇ ਮੁਤਾਬਿਕ ਹੋ ਸਕਦਾ ਇਹ ਆਖਰੀ ਹੀ ਕਰੈਕਸ਼ਨ ਹੋਵੇ ਤੇ ਇਸ ਤੋਂ ਬਾਅਦ ਜਿਹੜੀ ਆਪਾਂ ਨੂੰ ਸਾਰੀ ਬਿਲਡਿੰਗ ਦੀ ਪਰਮਿਸ਼ਨ ਜਿਹੜੀ ਹੈਗੀ ਆ, ਉਹ 100% ਮਿਲ ਜਾਣੀ ਹੈ ਜੀ। ਹੁਣ ਵੀ ਜਿਹੜਾ ਹੈਗਾ ਆ, ਆਪਾਂ ਜਿਹੜਾ ਉਹਦਾ ਨਵੀਂ ਬਿਲਡਿੰਗ ਦਾ ਬੇਸ ਹੈ, ਉਹਨੂੰ ਸ਼ੁਰੂ ਕਰ ਸਕਦੇ ਹਾਂ ਆਰਕੀਟੈਕਟ ਦੇ ਕਹਿਣ ਦੇ ਮੁਤਾਬਕ। ਉਸ ਅਪਡੇਟ ਤੋਂ ਬਾਅਦ ਅਸੀਂ ਜਿਹੜੇ ਹੈਗੇ ਆ ਜਿੰਨੇ ਵੀ ਬਿਲਡਿੰਗ ਕੰਟਰੈਕਟਰ ਸਾਡੀ ਜਾਣ ਪਛਾਣ ਦੇ ਵਿੱਚ ਸੀਗੇ, ਕੁਛ ਜਿੱਦਾਂ ਸੈਕਰਾਮੈਂਟੋ ਤੇ ਬੇ ਏਰੀਆ ਦੇ ਵਿੱਚ ਤੁਹਾਨੂੰ ਪਤਾ ਕਿ ਗੁਰੂ ਸਾਹਿਬ ਦਾ ਨਵਾਂ ਦਰਬਾਰ ਬਣ ਰਿਹਾ, ਜਿਹੜਾ ਉੱਥੇ ਵੀ ਕੰਟਰੈਕਟਰ ਉਹ ਦੋਵੇਂ ਗੁਰੂ ਘਰ ਬਣਾ ਰਿਹਾ, ਉਹ ਵੀ ਕਾਫੀ ਉਹਦੀ ਸਿਫਾਰਿਸ਼ ਆਈ ਸੀਗੀ ਉਹਨਾਂ ਗੁਰੂ ਘਰਾਂ ਵੱਲੋਂ, ਉਹਨਾਂ ਦੀ ਗੁਰੂ ਘਰ ਦੀਆਂ ਕਮੇਟੀਆਂ ਵੱਲੋਂ ਕਿ ਬਹੁਤ ਹੀ ਵਧੀਆ ਬੰਦਾ ਹੈਗਾ। ਉਹਦੇ ਨਾਲ ਸੰਪਰਕ ਕੀਤਾ ਸੀ 2-3 ਦਿਨ ਪਹਿਲਾਂ ਤੇ ਉਹਨੂੰ ਜਿਹੜੇ ਗੁਰੂ ਘਰ ਦੇ ਸਾਰੇ ਪਲਾਨ ਹੈਗੇ ਆ ਬਿਲਡਿੰਗ ਦੇ ਨਵੀਂ ਦੇ, ਉਹ ਭੇਜੇ ਆ ਤੇ ਉਹਨੂੰ ਬੇਨਤੀ ਕੀਤੀ ਆ ਕਿ ਇੱਕ ਅੱਧੇ ਵੀਕ ਦੇ ਵਿੱਚ ਪੂਰੇ ਪਲਾਨ ਨੂੰ ਸਟੱਡੀ ਕਰਕੇ, ਉਹਨੂੰ ਬੇਨਤੀ ਕੀਤੀ ਆ ਵੀ ਕਿਸੇ ਦਿਨ ਸੰਡੇ ਜਾਂ ਨੈਕਸਟ ਸੰਡੇ ਜਾਂ ਉਸ ਤੋਂ ਅਗਲੇ ਸੰਡੇ, ਜਦੋਂ ਵੀ ਉਹਦਾ ਸਮਾਂ ਹੋਇਆ, ਉਹ ਗੁਰੂ ਘਰ ਦੇ ਵਿੱਚ ਉਹਨਾਂ ਨੂੰ ਬੁਲਾਵਾਂਗੇ। ਉਹਨਾਂ ਤੋਂ ਗੁਰੂ ਘਰ ਦੀ ਬਿਲਡਿੰਗ ਦੀ ਬਿਡ ਵੀ ਲਵਾਂਗੇ ਤਾਂ ਕਿ ਆਪਾਂ ਨੂੰ ਜਿਹੜਾ ਖਰਚੇ ਦਾ ਪੂਰਾ ਜਿਹੜਾ ਪਤਾ ਲੱਗ ਸਕੇ ਕਿ ਕਿੰਨਾ ਹੋ ਸਕਦਾ ਹੈ। ਤੇ ਉਸ ਤੋਂ ਇਲਾਵਾ ਵੀ ਜਿਹੜੇ ਹੈਗੇ ਆ ਤਿੰਨ ਚਾਰ ਬਿਡ ਆਪਾਂ ਹੋਰ ਦੂਜੇ ਕੰਟਰੈਕਟਰਾਂ ਤੋਂ ਵੀ ਲਵਾਂਗੇ ਤਾਂ ਕਿ ਉਹਨਾਂ ਨੂੰ ਕੰਪੇਅਰ ਕੀਤਾ ਜਾ ਸਕੇ। ਜਿਹੜੀ ਵੀ ਬਿਡ ਆਪਾਂ ਨੂੰ ਠੀਕ ਦੀ ਲੱਗਦੀ ਹੋਈ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੇ ਵਿੱਚ ਮਨਜ਼ੂਰ ਹੋਈ, ਉਸ ਬਿਡ ਨੂੰ ਜਿਹੜਾ ਹੈਗਾ ਮੰਨਦੇ ਹੋਏ ਆਪਾਂ ਜਿਹੜਾ ਆ ਬਿਲਡਿੰਗ ਦੀ ਸ਼ੁਰੂਆਤ ਜਿਹੜੀ ਆ ਉਹ ਕਰ ਦੇਣੀ ਆ। ਸੋ ਬੇਨਤੀ ਇਹ ਹੈਗੀ ਆ ਕਿ ਕੋਸ਼ਿਸ਼ ਪੂਰੀ ਹੈਗੀ ਆ ਕਿ ਆਪਾਂ ਗੁਰੂ ਸਾਹਿਬ ਦੇ ਜਨਮ ਦਿਵਸ ਦੇ ਉੱਤੇ, ਜਿਹੜਾ ਕਿ ਹਮੇਸ਼ਾ ਦੀ ਤਰ੍ਹਾਂ ਆਪਾਂ ਮਾਰਚ ਦੇ ਪਹਿਲੇ ਸੰਡੇ ਮਨਾਉਂਦੇ ਆ, ਇਸ ਵਾਰ ਮਾਰਚ 1 ਨੂੰ ਸੰਡੇ ਆ ਰਿਹਾ ਹੈਗਾ। ਸੋ ਕੋਸ਼ਿਸ਼ ਪੂਰੀ ਆ ਕਿ ਉਸ ਗੁਰੂ ਸਾਹਿਬ ਦੇ ਗੁਰਪੁਰਬ ਤੋਂ ਪਹਿਲਾਂ ਆਪਾਂ ਜਿਹੜਾ ਆ ਇਹ ਬਿਲਡਿੰਗ ਦੀ ਸ਼ੁਰੂਆਤ ਕਰ ਸਕੀਏ। ਸੋ ਉਹਦੇ ਲਈ ਪੂਰੀ ਮਿਹਨਤ ਵੀ ਕਰਾਂਗੇ। ਅਗਰ ਥੋੜਾ ਬਹੁਤਾ ਲੇਟ ਵੀ ਹੁੰਦਾ ਹੋਇਆ ਤਾਂ ਗੁਰੂ ਸਾਹਿਬ ਦੇ ਗੁਰਪੁਰਬ ਦੇ ਲਾਗੇ ਛਾਗੇ ਜਿਹੜਾ ਆ ਪੂਰੀ ਕੋਸ਼ਿਸ਼ ਹੈਗੀ ਆ ਕਿ ਆਪਾਂ ਨਵੀਂ ਜਿਹੜੀ ਬਿਲਡਿੰਗ ਬਣ ਰਹੀ ਆ, ਉਹਦੀ ਆਪਾਂ ਸ਼ੁਰੂਆਤ ਕਰ ਸਕੀਏ। ਉਹਦੇ ਲਈ ਜਿਨ੍ਹਾਂ ਵੀ ਸੰਗਤ ਦੇ ਵਿੱਚੋਂ ਸੰਗਤਾਂ ਨੇ ਆਪਣੀ ਆਪਣੀ ਸੇਵਾ ਲਗਵਾਈ ਆ, 10-10 ਹਜ਼ਾਰ ਦੀ ਲਗਵਾਈ ਆ, ਜਾਂ ਉਸ ਤੋਂ ਜ਼ਿਆਦਾ ਲਗਵਾਈ ਆ, ਉਹਨਾਂ ਨੂੰ ਬੇਨਤੀ ਆ ਕਿ ਹੁਣ ਆਪਾਂ ਪੂਰੀ ਸ਼ਿੱਦਤ ਦੇ ਨਾਲ ਜਿਹੜਾ ਹੈਗਾ ਆ, ਗੁਰੂ ਸਾਹਿਬ ਦੇ ਨਵੀਂ ਬਿਲਡਿੰਗ ਬਣਾਉਣ ਲਈ ਆਪਣੀ ਆਪਣੀ ਕਮਿਟਮੈਂਟ ਜਿਹੜੀ ਆ, ਉਹ ਚਾਹੇ ਕਿਸੇ ਦੀ 1000 ਪਰ ਮੰਥ ਸੀ, ਕਿਸੇ ਦੀ 500 ਪਰ ਮੰਥ ਸੀ, ਜਾਂ ਬਹੁਤੇ ਸਾਥੀਆਂ ਨੇ ਇਕੱਠੇ ਹੀ ਦੇਣੇ ਹਨ, ਉਹਨਾਂ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਜਿਹੜੀ ਤੁਸੀਂ ਅਨਾਉਂਸ ਕਰਾਈ ਹੋਈ ਆ, ਉਹਨੂੰ ਜ਼ਰੂਰ ਪੂਰਾ ਕਰੋ। ਜਿਸ ਤਰੀਕੇ ਨਾਲ ਮੈਂ ਪਹਿਲਾਂ ਵੀ ਕਿਹਾ ਸੀ, ਬਜਟ ਥੋੜ੍ਹਾ ਜ਼ਿਆਦਾ ਵੱਡਾ ਹੈਗਾ। ਸੋ ਸੰਗਤ ਨੂੰ ਵੀ ਬੇਨਤੀ ਹੈ ਵੀ ਜਿਹਨੇ ਹਜੇ ਨਹੀਂ ਸੇਵਾ ਲਈ, ਕਿਉਂਕਿ ਗੁਰੂ ਸਾਹਿਬ ਦਾ ਹੀ ਨਵਾਂ ਦਰਬਾਰ ਬਣਾ ਰਹੇ ਆ, ਸੋ ਉਹਦੇ ਲਈ ਅਗਰ ਕਿਸੇ ਨੇ ਹਜੇ ਤੱਕ ਸੇਵਾ ਨਹੀਂ ਲਈ, ਉਹਨੂੰ ਵੀ ਬੇਨਤੀ ਹੈਗੀ ਸੰਗਤ ਦੇ ਵਿੱਚੋਂ ਕਿ ਜ਼ਰੂਰ ਆਪਣੀ ਆਪਣੀ ਜ਼ਿੰਮੇਵਾਰੀ ਖੁਦ ਮੰਨਦੇ ਹੋਏ ਇਹ ਸੇਵਾ ਜਿਹੜੀ ਆ ਜ਼ਰੂਰ ਲਓ। ਜਿਸ ਤਰ੍ਹਾਂ ਕੁਲਦੀਪ ਜੀ ਨੇ ਪਹਿਲਾਂ ਵੀ ਦੱਸਿਆ ਕਿ ਆਹ ਜਿਹੜਾ ਮਹੀਨਾ ਆ, ਇਹ 20 ਦਸੰਬਰ ਤੋਂ ਲੈ ਕੇ 28 ਦਸੰਬਰ ਤੱਕ ਦਾ ਜਿਹੜਾ ਸਮਾਂ ਆ, ਇਹ ਸਿੱਖ ਇਤਿਹਾਸ ਦੇ ਵਿੱਚ ਇਹਨੂੰ ਕੁਰਬਾਨੀਆਂ ਭਰਿਆ ਮੰਥ ਜਿਹੜਾ ਮੰਨਦੇ ਆ। ਜਿਸ ਤਰ੍ਹਾਂ 20 ਦਸੰਬਰ ਨੂੰ, ਜੋ ਕਿ ਕੱਲ੍ਹ ਸੀ, ਅਨੰਦਪੁਰ ਸਾਹਿਬ ਦਾ ਗੁਰੂ ਸਾਹਿਬ ਨੂੰ ਪਰਿਵਾਰ ਸਮੇਤ ਜਿਹੜਾ ਕਿਲ੍ਹਾ ਛੱਡਣਾ ਪਿਆ। ਅੱਜ ਦੇ ਦਿਨ ਸਰਸਾ ਨਦੀ ਦੇ ਉੱਤੇ ਜਿਹੜਾ ਹੈਗਾ ਆ ਪਰਿਵਾਰ ਦਾ ਵਿਛੋੜਾ ਪਿਆ ਸੀ। ਕੱਲ੍ਹ ਨੂੰ ਜਿਹੜਾ ਹੈਗਾ ਆ ਵੱਡੇ ਸਾਹਿਬਜ਼ਾਦਿਆਂ ਦੀ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹਾਦਤ ਹੋਈ ਸੀ 22 ਤਰੀਕ ਨੂੰ। 23 ਤਰੀਕ ਨੂੰ ਜਿਹੜਾ ਹੈਗਾ 23 ਦਸੰਬਰ ਚਮਕੌਰ ਦੀ ਗੜ੍ਹੀ ਦੇ ਵਿੱਚ ਜਿਹੜੇ ਬਾਕੀ ਸਿੰਘ ਸਾਹਿਬਾਨ ਸੀ ਸਾਡੇ, ਉਹਨਾਂ ਦੀ ਸ਼ਹਾਦਤ ਹੋਈ ਸੀ। 24 ਦਸੰਬਰ ਨੂੰ ਜਿਹੜਾ ਹੈਗਾ ਬੀਬੀ ਹਰਸ਼ਰਨ ਕੌਰ, ਇਸ ਬੀਬੀ ਦਾ ਜਿਹੜਾ ਇਤਿਹਾਸ ਹੈ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਸੁਨਹਿਰੀ ਅੱਖਰਾਂ ਦੇ ਵਿੱਚ ਇਸ ਬੀਬੀ ਦਾ ਨਾਮ ਆਉਂਦਾ, ਜਿਨ੍ਹਾਂ ਨੇ ਸਿੰਘਾਂ ਦੀ ਜਿਹੜੀ ਹੈਗਾ ਸ਼ਹੀਦਾਂ ਦਾ ਸੰਸਕਾਰ ਕੀਤਾ ਸੀ। 25-26 ਦਸੰਬਰ ਨੂੰ ਜਿਹੜਾ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ ਸੀ ਤੇ 26 ਨੂੰ ਉਹਨਾਂ ਦੀ ਪੇਸ਼ੀ ਜਿਹੜੀ ਕਰਾਈ ਗਈ ਸੀ। 27 ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਹੋਈ ਸੀ ਤੇ 28 ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਦੇ ਮਾਤਾ ਗੁਜਰੀ ਦਾ ਜਿਹੜਾ ਸੰਸਕਾਰ ਕੀਤਾ ਗਿਆ ਸੀ। ਸੋ ਆਹ ਜਿਹੜੇ ਦਿਨ ਹੁਣ ਚੱਲ ਰਹੇ ਆ ਇਸ ਮਹੀਨੇ ਦੇ ਲਾਸਟ, ਇਹ ਸਾਰੇ ਹੀ ਜਿਹੜਾ ਸਿੱਖ ਇਤਿਹਾਸ ਦੇ ਵਿੱਚ ਇਹ ਸ਼ਹੀਦੀਆਂ ਦਾ ਇਹਨੂੰ ਦੌਰ ਮੰਨਦੇ ਨੇ, ਸ਼ਹੀਦੀਆਂ ਦਾ ਮੰਥ ਮੰਨਦੇ ਨੇ। ਸੋ ਆਪਾਂ ਇਹਨਾਂ ਸਾਰੇ ਹੀ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਇੱਕੋ ਹੀ ਮੈਨੂੰ ਲੱਗਦਾ ਇੱਕੋ ਇੱਕ ਸ਼ਾਇਦ ਕੌਮ ਆ ਪੂਰੇ ਵਰਲਡ ਦੇ ਇਤਿਹਾਸ ਦੇ ਵਿੱਚ ਜਿਹੜੇ ਸ਼ਹੀਦਾਂ ਦੀ ਸ਼ਹਾਦਤ ਨੂੰ ਵੀ ਸੈਲੀਬ੍ਰੇਟ ਕਰਦੇ ਆ। ਇਹ ਬਹੁਤ ਹੀ, ਇਹ ਜਿਹੜਾ ਮਾਣ ਆ, ਇਹ ਵੀ ਸਿੱਖ ਕੌਮ ਦੇ ਹਿੱਸੇ ਹੀ ਆਇਆ। ਸੋ ਇਹ ਸਾਰੇ ਹੀ ਸ਼ਹੀਦਾਂ ਨੂੰ ਅਸੀਂ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਤੇ ਫਰੈਜ਼ਨੋ ਦੀ ਪੂਰੀ ਸੰਗਤ ਵੱਲੋਂ ਨਮਨ ਕਰਦੇ ਹਾਂ, ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਇਹਨਾਂ ਦੇ ਕਰਕੇ ਹੀ ਅੱਜ ਅਸੀਂ ਪੂਰੇ ਵਰਲਡ ਦੇ ਵਿੱਚ ਏਦਾਂ ਦੇ ਗੁਰੂ ਘਰਾਂ ਦੇ ਵਿੱਚ ਆਪਣੀ ਗੱਲ ਰੱਖਣ ਯੋਗ ਹੋਏ ਹਾਂ। ਸੋ ਇਹਨਾਂ ਸਾਰੇ ਹੀ ਸ਼ਹੀਦਾਂ ਨੂੰ ਜਿਹੜਾ ਨਮਨ, ਇਹਨਾਂ ਸਾਰੇ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।